ਦੀਵਾ ਜਗਾਓ ਭਾਈ, ਆਪਣੇ ਅੰਦਰ ਨਾਮ ਦਾ ਦੀਵਾ ਜਗਾਓ। ਜਿਨ੍ਹਾਂ ਦੇ ਅੰਦਰ ਨਾਮ ਦਾ ਦੀਵਾ ਜਗ ਗਿਆ, ਗਿਆਨ ਦਾ ਦੀਵਾ ਜਗ ਗਿਆ, ਗੁਰਦੇਵ ਕਹਿੰਦੇ ਨੇ, ਸਤਿਗੁਰ ਸ਼ਬਦ ਉਜਾਰੋ ਦੀਪਾ। ਸਤਿਗੁਰੂ ਦਾ ਸ਼ਬਦ ਹੈ ਨਾ, ਇਹੋ ਜਿਹਾ ਉਜਾਰਾ ਕਰਦਾ, ਇਹੋ ਜਿਹੀ ਰੋਸ਼ਨੀ ਕਰਦਾ ਹੈ। ਦੀਵਾ ਮੇਰਾ ਇੱਕ ਨਾਮ, ਇੱਕ ਨਾਮ ਦਾ ਦੀਵਾ ਹੈ। ਦੁੱਖ ਵਿੱਚ ਪਾਇਆ ਤੇਲ। ਦੀਵਾ ਜਗਦਾ ਨਾ, ਜਿਹੜਾ ਤੇਲ ਵੀ ਨਾਲ ਦੀ ਨਾਲ ਸੜਦਾ ਹੈ। ਜਿਉਂ ਜਿਉਂ ਨਾਮ ਦਾ ਦੀਵਾ ਘਟ ਵਿੱਚ ਜਗੇਗਾ, ਜਿਹੜੇ ਨਾਮ ਦਾ ਦੀਵਾ ਜਗਾਉਣਗੇ ਉਹਨਾਂ ਦੇ ਦੁੱਖਾਂ ਦਾ ਤੇਲ ਸੜ ਜਾਵੇਗਾ। ਬੋਲੋ ਸਤਿਨਾਮ।
ਨਾਮ ਸ਼੍ਰੀ ਵਾਹਿਗੁਰੂ।
ਸੜਦਾ ਜਾਵੇਗਾ। ਉਨ ਚਾਨਣ ਉਨ ਸੋਖਿਆ, ਉਧਰ ਚਾਨਣਾ ਹੁੰਦਾ, ਉਧਰ ਜਿਹੜਾ ਤੇਲ ਸੋਖਿਆ ਜਾਂਦਾ ਹੈ। ਦੁੱਖ ਨਾਸ ਹੁੰਦੇ ਨੇ, ਗਿਆਨ ਦਾ ਚਾਨਣਾ ਹੁੰਦਾ। ਬੋਲੋ ਸਤਿਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਦੀਵਾ ਮੇਰਾ ਇੱਕ ਨਾਮ, ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੋਖਿਆ, ਚੂਕਾ ਜਮ ਸਿਉ ਮੇਲ। ਚੂਕਾ ਜਮ ਸਿਉ ਮੇਲ, ਜਮਾਂ ਦੇ ਨਾਲ ਮੇਲ ਹੀ ਨਹੀਂ ਹੁੰਦਾ। ਫਿਰ ਜਮ ਦਿਖਦੇ ਨਹੀਂ, ਨਜ਼ਰੇ ਨਹੀਂ ਆਉਂਦੇ। ਜੋ ਮਨਮੁਖਾਂ ਨੂੰ ਪਕੜ ਕੇ ਲੈ ਜਾਂਦੇ ਨੇ, ਜਿਹੜਾ ਨਾਮ ਦਾ ਦੀਵਾ ਜਗਾ ਲੈਂਦੇ ਨੇ, ਉਹਨਾਂ ਦਾ ਜਮਾਂ ਦੇ ਨਾਲੋਂ ਜਮਾਂ ਤੋਂ ਖਹਿੜਾ ਹੀ ਛੁੱਟ ਜਾਂਦਾ ਹੈ।